ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਦੌੜ ਤੇ ਇਸ ਦੌੜ ਦੇ ਵਿੱਚ ਕਸ਼ਮਕਸ਼ ਤੇ ਇਸ ਦੌੜ ਨੂੰ ਲੈ ਕੇ ਪਏ ਕਲੇਸ਼ ਦੇ ਵਿਚਕਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਵੱਡਾ ਬਿਆਨ ਸਾਹਮਣੇ ਆ ਗਿਆ। ਮੁੱਖ ਮੰਤਰੀ ਬਣਨ ਨੂੰ ਲੈ ਕੇ ਤੇ ਬਣਾਉਣ ਨੂੰ ਲੈ ਕੇ ਕਾਂਗਰਸ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਇਸ ਬਿਆਨ ਨੇ ਪਟਾਕੇ ਪਾ ਦਿੱਤੇ ਨੇ। ਕੀ ਬਿਆਨ ਹੈ, ਕੀ ਕਹਿੰਦੇ ਨੇ ਸੁਖਜਿੰਦਰ ਸਿੰਘ ਰੰਧਾਵਾ, ਜਿਸ ਨੇ ਸਾਰੀ ਕਾਂਗਰਸ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਕਾਂਗਰਸ ਸੁਪਨੇ ਤਾਂ ਕਾਂਗਰਸੀ ਇਹ ਸੋਚ ਰਹੇ ਨੇ, ਖਾਸ ਕਰਕੇ ਕਾਂਗਰਸ ਦੇ ਹੇਠਲੇ ਪੱਧਰ ਦੇ ਵਰਕਰ ਜਿਹੜੇ ਆਮ ਲੋਕਾਂ ਦੇ ਨਾਲ ਰੋਜ਼ ਮਿਲਦੇ ਜੁਲਦੇ ਨੇ, ਉਹਨਾਂ ਨੂੰ ਇੰਜ ਲੱਗਦਾ ਹੈ ਕਿ ਕਾਂਗਰਸ ਦੀ ਸਰਕਾਰ ਬਣੀ ਕੇ ਬਣੀ ਲੋ। ਪਰ ਜਿਹੜੀ ਕਾਂਗਰਸ ਦੀ ਪੰਜਾਬ 'ਚ ਚੋਟੀ ਦੀ ਲੀਡਰਸ਼ਿਪ ਹੈ, ਉਹਨੂੰ ਇੰਜ ਲੱਗਦਾ ਕਿ ਇਹ ਮੁੱਖ ਮੰਤਰੀ ਨਾ ਬਣ ਜੇ, ਇਹ ਨਾ ਬਣ ਜੇ, ਉਹ ਨਾ ਬਣ ਜੇ, ਜੇ ਫਲਾਨਾ ਬਣ ਗਿਆ ਐ ਹੋ ਜੂ, ਧਮਕਾਨਾ ਬਣ ਗਿਆ ਐ ਹੋ ਜੂ, ਮੈਂ ਮੁੱਖ ਮੰਤਰੀ ਬਣਾ, ਮੈਨੂੰ ਮੁੱਖ ਮੰਤਰੀ ਬਣਾਓ। ਇਹ ਵਾਲੀ ਪੋਜੀਸ਼ਨ ਦੇ ਵਿੱਚ ਕਾਂਗਰਸ ਦੀ ਪੰਜਾਬ ਦੀ ਚੋਟੀ ਦੀ ਲੀਡਰਸ਼ਿਪ ਹੈ। ਜੇ ਨਾਂ ਲੈ ਲਓ, ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ, ਸਾਰਿਆਂ ਦੀ ਇਹ ਇੱਛਾ ਹੈ ਕਿ ਮੈਂ ਮੁੱਖ ਮੰਤਰੀ ਬਣ ਜਾ। ਪਰ ਇਸੇ ਕਰਕੇ ਕਲੇਸ਼ ਵੱਧ ਗਿਆ, ਜੁੱਤਮ ਪਤੇਲ ਹੋ ਰਹੀ ਹੈ ਕਾਂਗਰਸ ਦੇ ਅੰਦਰ। ਇੱਕ ਧੜਾ ਦੂਜੇ ਧੜੇ ਦੀਆਂ ਲੱਤਾਂ ਖਿੱਚਦਾ, ਦੂਜਾ ਦੂਜੇ ਦੀਆਂ ਖਿੱਚਦਾ ਤੇ ਧੜੇਬੰਦੀ ਸਿਖਰ ਤੇ ਹੈ। ਲੱਗਦਾ ਇੰਜ ਹੈ ਕਿ ਕਾਂਗਰਸ ਨਾਲ ਹਰਿਆਣੇ ਵਾਲੀ ਨਾ ਹੋ ਜੇ ਕਿਤੇ। ਇਸੇ ਵਿਚਕਾਰ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸੁਖਜਿੰਦਰ ਸਿੰਘ ਰੰਧਾਵਾ ਦਾ ਬੜਾ ਅਹਿਮ ਬਿਆਨ ਆਇਆ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਕਿ ਮੁੱਖ ਮੰਤਰੀ ਤਾਂ ਭੋਲਿਓ ਤਾਂ ਬਣੋਗੇ ਜੇ ਤੁਹਾਡੇ ਨਾਲ ਲੋਕ ਚੱਲਣਗੇ, ਜੇ ਸਰਕਾਰ ਬਣੂਗੀ ਤਾਂ ਮੁੱਖ ਮੰਤਰੀ ਬਣੋਗੇ। ਜੇ ਤੁਸੀਂ ਸਰਕਾਰ ਬਣਨ ਤੋਂ ਪਹਿਲਾਂ ਹੀ ਆਪੋ ਹੀ ਮੁੱਖ ਮੰਤਰੀ ਬਣਨਾ, ਫਿਰ ਸਰਕਾਰ ਸਕੂਰ ਨਹੀਂ ਬਣਦੀ। ਕੀ ਕਹਿੰਦੇ ਨੇ ਸੁਖਜਿੰਦਰ ਰੰਧਾਵਾ, ਜਿਹੜੀ ਉਹਨਾਂ ਨੇ ਪੋਸਟ ਪਾਈ ਆ, ਬੜੀ ਤਰਥੱਲੀ ਮਚਾਊ ਪੋਸਟ ਆ ਸੁਖਜਿੰਦਰ ਰੰਧਾਵਾ ਦੀ, ਜਿਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ। ਸੁਖਜਿੰਦਰ ਰੰਧਾਵਾ ਪੋਸਟ 'ਚ ਲਿਖਦੇ ਆ, ਸਾਨੂੰ ਕਾਂਗਰਸ ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ। ਚੀਫ ਮਿਨਿਸਟਰ ਤਾਂ ਹੀ ਬਣਾਂਗੇ ਜੇਕਰ ਪਾਰਟੀ ਜਿੱਤੇਗੀ, ਜੇਕਰ ਪਹਿਲਾਂ ਹੀ ਚੀਫ ਮਿਨਿਸਟਰ ਬਣ ਗਏ ਤਾਂ ਪਾਰਟੀ ਕਦੇ ਨਹੀਂ ਜਿੱਤਦੀ। ਸਿੱਧਮ ਸਿੱਧੀ ਗੱਲ ਹੈ। ਉਹਨਾਂ ਆਗੂਆਂ ਨੂੰ ਜਿਹੜੇ ਆਗੂ ਲਗਾਤਾਰ ਪੂਛ ਚੱਕੀ ਫਿਰਦੇ ਆ ਕਿ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਨੂੰ ਪ੍ਰਧਾਨ ਬਣਾ ਦਿਓ, ਤਿਕੜਮਾਂ ਲੜਾਈਆਂ ਜਾ ਰਹੀਆਂ ਨੇ। ਸੁਖਜਿੰਦਰ ਰੰਧਾਵਾ ਦੀ ਇਹ ਗੱਲ, ਸਾਨੂੰ ਕਾਂਗਰਸ ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ। ਚੀਫ ਮਿਨਿਸਟਰ ਤਾਂ ਹੀ ਬਣਾਂਗੇ ਜੇਕਰ ਪਾਰਟੀ ਜਿੱਤੇਗੀ, ਜੇਕਰ ਪਹਿਲਾਂ ਹੀ ਚੀਫ ਮਿਨਿਸਟਰ ਬਣ ਗਏ ਤਾਂ ਪਾਰਟੀ ਕਦੇ ਨਹੀਂ ਜਿੱਤੇਗੀ। ਦਰਅਸਲ ਸੁਖਜਿੰਦਰ ਰੰਧਾਵਾ ਮੰਝੇ ਹੋਏ ਸਿਆਸਤਦਾਨਾਂ ਚੋਂ ਇੱਕ ਨੇ, ਮਾਝਾ ਬ੍ਰਿਗੇਡ ਦੇ ਕਰਤਾ ਧਰਤਾਵਾਂ ਚੋਂ ਇੱਕ ਨੇ। ਇਹਨਾਂ ਨੂੰ ਪਤਾ ਹੈ ਕਿ ਕੀ ਹੋਣਾ ਕੀ ਨਹੀਂ ਹੋਣਾ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਬਣਦੀ ਇਸੇ ਗੱਲੋਂ ਰਹਿ ਗਈ ਕਿ ਭੁਪਿੰਦਰ ਹੁੱਡੇ ਦਾ ਧੜਾ ਕਹਿੰਦਾ ਸੀ ਕਿ ਸਰਕਾਰ ਬਣਾਉਣੀ, ਮੁੱਖ ਮੰਤਰੀ ਭੁਪਿੰਦਰ ਹੁੱਡਾ ਬਣਨਗੇ। ਉਧਰੋਂ ਕੁਮਾਰੀ ਸ਼ੈਲਜਾ ਕਹਿੰਦੇ ਸੀ ਕਿ ਮੁੱਖ ਮੰਤਰੀ ਮੈਂ ਬਣੂੰਗੀ। ਇਸੇ ਚੱਕਰ 'ਚ ਹੀ ਮਾਮਲਾ ਐਸਾ ਉਲਝਿਆ ਕਿ ਕਈ ਸੀਟਾਂ ਦੋਵਾਂ ਧੜਿਆਂ ਨੇ ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸੀਟਾਂ ਹਾਰ ਗਏ। ਅਜਿਹਾ ਹੀ ਇੱਕ ਵਾਰ ਕਾਂਡ ਪੰਜਾਬ ਦੇ ਵਿੱਚ 2012 ਚ ਹੋ ਚੁੱਕਿਆ ਹੈ, ਜਦੋਂ ਇਹ ਗੱਲ ਤੈਅ ਹੋ ਗਈ ਸੀ ਕਿ ਕਾਂਗਰਸ ਦੀ ਸਰਕਾਰ ਪੰਜਾਬ 'ਚ ਵਾਪਸੀ ਕਰਨ ਜਾ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਣਗੇ। ਤੇ ਜਦੋਂ ਕਾਂਗਰਸ ਦੀ ਪੀਕ ਤੇ ਚੀਜ਼ ਚਲੇਗੀ, ਵੇਵ ਚਲੇਗੀ, ਲਹਿਰ ਬਣ ਗਈ, ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਿਆ ਕਿ ਆਪਾਂ ਨੂੰ ਤਾਂ 65-64 MLA ਚਾਹੀਦੇ ਆ, ਬਾਕੀ ਜਿਹੜਾ ਬੀਬੀ ਭੱਠਲ ਦੇ ਧੜੇ ਦੇ MLA ਬਣ ਰਹੇ ਨੇ, ਜਿੱਤ ਰਹੇ ਨੇ ਬੰਦੇ, ਉਹ ਹਰਾ ਦਿਓ, ਫਲਾਣੇ ਧੜੇ ਦੇ ਬਣ ਰਹੇ ਨੇ, ਜਿੱਤ ਰਹੇ MLA ਨੂੰ ਬੰਦਿਆਂ ਨੂੰ, ਉਹਨਾਂ ਨੂੰ ਹਰਾ ਦਿਓ। ਹੋਇਆ ਕਿ ਕਾਂਗਰਸ 44-45 ਤੇ ਸਿਮਟ ਗਈ। ਇੰਨੀ ਮਿਸਕੈਲਕੂਲੇਸ਼ਨ ਹੋਈ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਧੜੇ ਤੋਂ ਕਿ ਉਹਨਾਂ ਨੇ ਇੰਨੇ ਕੁ ਬੰਦੇ ਹਰਾ ਤੇ, ਜੇ ਘੱਟੋ ਘੱਟ ਬੀਬੀ ਭੱਠਲ ਜਾਂ ਕਿਸੇ ਹੋਰ ਦੇ ਲੱਲੇ ਖੱਖੇ ਦੇ ਹੋਰ ਧੜਿਆਂ ਦੇ ਬੰਦੇ ਜਿੱਤ ਵੀ ਜਾਂਦੇ 5-7, ਤਾਂ ਕੈਪਟਨ ਅਮਰਿੰਦਰ ਸਿੰਘ ਸਰਕਾਰ ਬਣਾ ਲੈਂਦੇ। 45 ਤੇ ਤਾਂ ਚਲੇ ਗਏ ਸੀ, 15 ਕੁ ਬੰਦੇ ਹੋਰ ਚਾਹੀਦੇ ਸੀ, ਉਹੀ ਇਹਨਾਂ ਨੇ ਹਰਾ ਲਏ। ਹੁਣ ਵੀ ਇਹੀ ਹੋ ਰਿਹਾ। ਉਹ ਸੁਖਜਿੰਦਰ ਰੰਧਾਵਾ ਸਪਸ਼ਟ ਕਹਿੰਦੇ ਆ ਕਿ ਜੇ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਹੀ ਮੁੱਖ ਮੰਤਰੀ ਬਣਨਾ ਫਿਰ ਨਹੀਂ ਕਾਂਗਰਸ ਜਿੱਤਦੀ, ਜੇ ਤੁਸੀਂ ਕਾਂਗਰਸ ਜਿਤਾਉਣਾ ਹੈ ਤੇ ਫਿਰ ਮੁੱਖ ਮੰਤਰੀ ਬਣਨ ਨਾਲ ਵਧਣਾ, ਫਿਰ ਕੁਝ ਬਣ ਸਕਦਾ। ਮੁੱਖ ਮੰਤਰੀ ਤਾਂ ਹੀ ਬਣ ਸਕਦੇ ਆ ਜੇ ਕਾਂਗਰਸ ਜਿੱਤੂਗੀ। ਜੇ ਤੁਹਾਡੇ ਇਹੀ ਲੱਛਣ ਰਹੇ, ਕਾਂਗਰਸ ਨੇ ਜਿੱਤਣਾ ਕੀ ਹੈ? ਕੁੱਲ ਮਿਲਾ ਕੇ ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਾਂਗਰਸ ਦੇ ਅੰਦਰ ਕਿ ਕਾਂਗਰਸ 'ਚ ਮੁੱਖ ਮੰਤਰੀ ਬਣਨ ਦੀ ਲੜਾਈ ਬਹੁਤ ਵੱਡੀ ਹੈ ਤੇ ਇਸ ਲੜਾਈ ਦੇ ਕਾਰਨ ਕਾਂਗਰਸ ਦਾ ਨੁਕਸਾਨ ਹੋ ਰਿਹਾ ਹੈ। ਜਿਹੜੀਆਂ ਅੰਦਰ ਖਾਤੇ ਇੱਕ ਦੂਜੇ ਦੀਆਂ ਲੱਤਾਂ ਵੱਢੀਆਂ ਜਾ ਰਹੀਆਂ ਨੇ, ਉਸ ਨੂੰ ਠੱਲਣ ਦੇ ਲਈ ਕਹਿ ਲਈਏ ਕਿ ਸੰਕਟ ਮੋਚਨ ਬਣ ਕੇ ਆਏ ਆ ਸੁਖਜਿੰਦਰ ਰੰਧਾਵਾ। ਉਹਨਾਂ ਨੇ ਖੁਦ ਦਾਅਵੇਦਾਰੀ ਛੱਡੀ ਆ ਪਹਿਲਾਂ ਸੁਖਜਿੰਦਰ ਰੰਧਾਵਾ ਨੇ ਮੁੱਖ ਮੰਤਰੀ ਬਣਨ ਵਾਲੀ। ਉਹ ਵੀ ਇਹ ਲਾਈਨ 'ਚ ਸੀ, ਮੁੱਖ ਮੰਤਰੀ ਉਪ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਮੁੱਖ ਮੰਤਰੀ ਬਣਦੇ ਬਣਦੇ ਲੱਡੂ ਵੰਡੇ ਜਾਣ ਤੋਂ ਬਾਅਦ ਹੀ ਉਹ ਰਹਿ ਗਏ, ਮੁੱਖ ਮੰਤਰੀ ਵੀ ਉਹ ਬਣ ਚੱਲੇ ਸੀ। ਚਲੋ ਉਹਨਾਂ ਨੇ ਸਬਰ ਕੀਤਾ, ਉਹਨਾਂ ਨੇ ਹੁਣ ਫਿਰ ਸਬਰ ਦਾ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਾਂਗਰਸ ਨੂੰ ਜਿਤਾਓ, ਮੁੱਖ ਮੰਤਰੀ ਬਣਨ ਵਾਲੀ ਚੱਕਰਾਂ 'ਚ ਨਾ ਪਾਓ। ਜੇ ਪਹਿਲਾਂ ਹੀ ਮੁੱਖ ਮੰਤਰੀ ਬਣਨਾ ਫਿਰ ਕਾਂਗਰਸ ਕਾਂਗਰਸ ਨਹੀਂ ਜਿੱਤਦੀ, ਫਿਰ ਭੁੱਲ ਜਾਓ। ਹੁਣ ਦੇਖਦੇ ਆ ਕਿ ਸੁਖਜਿੰਦਰ ਰੰਧਾਵਾ ਦੀ ਇਸ ਅਪੀਲ ਦਾ ਕਾਂਗਰਸੀਆਂ ਤੇ ਕੋਈ ਅਸਰ ਹੁੰਦਾ ਹੈ ਜਾਂ ਫਿਰ ਨਹੀਂ।